ਸ਼ਹਿਰ ਸਰਹੰਦ, ਉੱਥੇ ਇੱਕ ਕੰਧ, ਜਿੱਥੇ ਫਰਜ਼ੰਦ ਸੀ ਚਿਣੇ ਜਿਉਂਦੇ। ਸਿਦਕ ਦਾ ਪੰਧ ਉਹ ਗਏ ਲੰਘ, ਛਿਪ ਗਏ ਚੰਦ ਸੀ ਜੈਕਾਰੇ ਲਾਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਿੱਖਾਂ ਦੀ ਕਰਬਲਾ ਸਾਕਾ ਸਰਹਿੰਦ। ਸਰਹਿੰਦ ਅਰਥਾਤ ਹਿੰਦ ਦਾ ਸਿਰ। ਦਾ ਮਹੀਨਾ, ਦਸੰਬਰ ਦਾ ਮਹੀਨਾ, ਅੱਤ ਦੀ ਠੰਡੀ ਕਿਣਮਿਣ ਕਰਦੀ ਕਾਲੀ ਬੋਲੀ ਰਾਤ ਸੀ। ਨਿੱਕੇ ਨਿੱਕੇ ਮਾਸੂਮ ਫਰਜ਼ੰਦ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਤੇ ਨਾਲ ਬਜ਼ੁਰਗ ਦਾਦੀ ਮਾਂ। 1504 ਈਸਵੀ ਵਿੱਚ ਪੋਹ ਦੇ ਮਹੀਨੇ ਵਿੱਚ ਹੋਈਆਂ ਮਾਸੂਮ ਤੇ ਗੌਰਵਮਈ ਸ਼ਹਾਦਤਾਂ ਦੀ ਗਾਥਾ ਐਨੀ ਵੈਰਾਗਮਈ ਹੈ ਕਿ ਦੁਨੀਆ ਦਾ ਹਰ ਜਾਗਦੇ ਜ਼ਮੀਰ ਵਾਲਾ ਇਨਸਾਨ ਇਹ ਗਾਥਾ ਸੁਣ ਕੇ ਆਪਣਾ ਸਿਰ ਜ਼ਰੂਰ ਸ਼ਰਧਾ ਨਾਲ ਝੁਕਦਾ ਕਰਦਾ ਹੈ। ਇਤਿਹਾਸਕਾਰ ਲਿਖਦੇ ਨੇ ਕਿ 1704 ਈਸਵੀ ਵਿੱਚ ਮੁਗਲ ਫੌਜਾਂ ਨੇ ਆਨੰਦਗੜ੍ਹ ਕਿਲ੍ਹੇ ਨੂੰ ਘੇਰਾ ਪਾਇਆ। ਅੰਦਰ ਬੈਠੇ ਸਨ ਸਿੰਘ ਸੂਰਮੇ, ਜੋ ਕਈ ਮਹੀਨਿਆਂ ਤੋਂ ਭੁੱਖ ਨਾਲ ਜੂਝ ਰਹੇ ਸਨ। ਢਿੱਡੋਂ ਭੁੱਖੇ ਭਾਣੇ ਜਾਨਾਂ ਤੋੜ ਕੇ ਲੜੇ, ਪਰ ਦੁਸ਼ਮਣ ਨੂੰ ਕਿਲ੍ਹੇ ਵਿੱਚ ਦਾਖਲ ਨਹੀਂ ਹੋਣ ਦਿੱਤਾ। ਆਨੰਦਗੜ੍ਹ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਕਈ ਮਹੀਨੇ ਚੱਲਦਾ ਰਿਹਾ, ਪਰ ਗੁਰੂ ਦੇ ਸਿੱਖਾਂ ਨੇ ਇਹ ਨਹੀਂ ਮੰਨੀ ਅਤੇ ਨਾ ਹੀ ਕਿਲ੍ਹੇ ਅੰਦਰ ਮੁਗਲਾਂ ਨੂੰ, ਦੁਸ਼ਮਣਾਂ ਨੂੰ ਦਾਖਲ ਹੋਣ ਦਿੱਤਾ। ਚੜ੍ਹਦੀ ਕਲਾ ਵਿੱਚ ਰਹਿਣ ਵਾਲੇ ਗੁਰੂ ਦੇ ਸਿੱਖ, ਗੁਰੂ ਦੇ ਪਿਆਰੇ, ਗੁਰੂ ਦਾ ਭਾਣਾ ਮਿੱਠਾ ਕਰਕੇ ਮੰਨਣ ਵਾਲੇ ਸਿੰਘ ਹਾਰ ਨਹੀਂ ਮੰਨਦੇ। ਇਤਿਹਾਸਕਾਰ ਲਿਖਦੇ ਨੇ ਕਿ ਆਨੰਦਗੜ੍ਹ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਇੰਨਾ ਲੰਬਾ ਸੀ ਕਿ ਸਾਰਾ ਰਾਸ਼ਨ ਪਾਣੀ ਵੀ ਖਤਮ ਹੋ ਗਿਆ। ਮਹੀਨਿਆਂ ਤੋਂ ਭੁੱਖੇ ਭਾਣੇ ਹੋਣ ਦੇ ਬਾਵਜੂਦ ਗੁਰੂ ਦੇ ਸਿੰਘ ਗੁਰੂ ਦੀ ਬਾਣੀ ਰੂਪੀ ਖੁਰਾਕ ਲੈ ਕੇ ਦੁਸ਼ਮਣਾਂ ਦਾ ਟਾਕਰਾ ਕਰਦੇ ਰਹੇ ਅਤੇ ਦੁਸ਼ਮਣਾਂ ਦੇ ਦੰਦ ਵੀ ਖੱਟੇ ਕਰਦੇ ਰਹੇ। ਸ਼ਾਸਕ ਤੇ ਪਹਾੜੀ ਰਾਜਿਆਂ ਨੇ ਅਖੀਰ ਵਿੱਚ ਇੱਕ ਚਾਲ ਚੱਲੀ। ਮੁਗਲਾਂ ਨੇ ਕੁਰਾਨ ਸ਼ਰੀਫ ਦੀਆਂ ਆਇਤਾਂ ਦੀਆਂ ਕਸਮਾਂ ਖਾਧੀਆਂ। ਪਹਾੜੀ ਰਾਜਿਆਂ ਨੇ ਆਟੇ ਦੀ ਗਊ ਬਣਾ ਕੇ ਕਸਮਾਂ ਖਾਧੀਆਂ ਕਿ ਤੁਸੀਂ ਇੱਕ ਵਾਰ ਆਨੰਦਗੜ੍ਹ ਦਾ ਕਿਲ੍ਹਾ ਛੱਡ ਜਾਓ, ਤੋਂ ਬਾਅਦ ਵਿੱਚ ਤੁਹਾਨੂੰ ਵਾਪਿਸ ਦੇ ਦਿੱਤਾ ਜਾਵੇਗਾ। ਜਾਨੀ ਜਾਨ ਸੱਚੇ ਪਾਤਸ਼ਾਹ, ਜੋ ਪਹਾੜੀ ਰਾਜਿਆਂ ਅਤੇ ਮੁਗਲ ਸ਼ਾਸਕ ਦੀਆਂ ਚਾਲਾਂ ਤੋਂ ਚੰਗੀ ਤਰ੍ਹਾਂ ਜਾਣੂ ਸਨ, ਪਰ ਅਗਾਂਹ ਦਾ ਸਾਕਾ ਵਰਤਾਉਣ ਲਈ ਅਤੇ ਪੂਰੇ ਸੰਸਾਰ ਨੂੰ ਦੱਸਣ ਲਈ ਕਿ ਕਿਸ ਤਰ੍ਹਾਂ ਅੱਤਿਆਚਾਰ ਕਰਦੇ ਨੇ ਇਹ ਸ਼ਾਸਕ, ਅੱਤਿਆਚਾਰੀ ਲੋਕਾਂ ਸਾਹਮਣੇ ਧਰਮ ਕੁਝ ਵੀ ਨਹੀਂ ਅਤੇ ਉਹ ਧਰਮ ਨੂੰ ਮੰਨਣ ਵਾਲੇ ਨਹੀਂ ਹੁੰਦੇ, ਸਗੋਂ ਅੱਤਿਆਚਾਰ ਕਰਨ ਵਾਲੇ ਹੁੰਦੇ ਨੇ, ਧਰਮ ਦੇ ਕਾਇਦੇ ਕਾਨੂੰਨ ਤੋੜਨ ਵਾਲੇ ਹੁੰਦੇ ਨੇ। ਅਨੇਕਾਂ ਕਸਮਾਂ ਖਾਧੀਆਂ ਗਈਆਂ ਤੇ ਵਾਅਦੇ ਵੀ ਕੀਤੇ ਗਏ। ਪਹਾੜੀ ਰਾਜਾ ਨੇ ਆਟੇ ਦੀ ਗਊ ਬਣਾ ਕੇ ਕਸਮ ਖਾਧੀ ਕਿ ਤੁਸੀਂ ਆਨੰਦਗੜ੍ਹ ਸਾਹਿਬ ਦਾ ਕਿਲ੍ਹਾ ਛੱਡ ਜਾਓ, ਜੋ ਤੁਹਾਨੂੰ ਬਾਅਦ ਵਿੱਚ ਵਾਪਸ ਦੇ ਦਿੱਤਾ ਜਾਵੇਗਾ। ਉਸੇ ਤਰ੍ਹਾਂ ਹੀ ਮੁਗਲ ਸ਼ਾਸਕ ਨੇ ਵੀ ਕੁਰਾਨ ਸ਼ਰੀਫ ਦੀਆਂ ਆਇਤਾਂ, ਕੁਰਾਨ ਦੀ ਕਸਮ ਵੀ ਖਾਧੀ। ਜਾਨੀ ਜਾਨ ਸੱਚੇ ਪਾਤਸ਼ਾਹ ਜੀ ਅਗਾਂਹ ਦਾ ਸਾਕਾ ਵਰਤਾਉਣ ਲਈ ਪੰਜਾਂ ਪਿਆਰਿਆਂ ਦੇ ਹੁਕਮ ਤੇ ਅਨੰਦਗੜ੍ਹ ਸਾਹਿਬ ਦਾ ਕਿਲ੍ਹਾ ਛੱਡਣ ਲਈ ਰਾਜ਼ੀ ਹੁੰਦੇ ਨੇ ਤੇ ਉੱਥੋਂ ਹੀ ਸ਼ਹਾਦਤਾਂ ਦਾ ਸਫ਼ਰ ਸ਼ੁਰੂ ਹੋ ਜਾਂਦਾ ਹੈ। ਸੀਸ ਦੇ ਦਾਨੀ, ਧਰਮ ਦੀ ਰੱਖਿਆ ਕਰਨ ਵਾਲੇ, ਹਿੰਦ ਦੀ ਚਾਦਰ ਨੇ ਹਿੰਦੂ ਧਰਮ ਦੀ ਰੱਖਿਆ ਲਈ ਆਪਣੇ ਸੀਸ ਦਾ ਬਲੀਦਾਨ ਦਿੱਤਾ। ਉਹਨਾਂ ਤੋਂ ਅਸ਼ੀਰਵਾਦ ਲੈ ਕੇ ਉਹਨਾਂ ਦੇ ਸੰਸਕਾਰ ਵਾਲੀ ਜਗ੍ਹਾ ਉੱਪਰ ਆਪਣੇ ਪਿਤਾ ਦਾ ਅਸ਼ੀਰਵਾਦ ਲੈਣ ਉਪਰੰਤ ਦਸ਼ਮੇਸ਼ ਪਿਤਾ ਜੀ ਆਨੰਦਗੜ੍ਹ ਦਾ ਕਿਲ੍ਹਾ ਛੱਡਦੇ ਨੇ। ਉਸ ਵੇਲੇ ਪੋਹ ਦਾ ਮਹੀਨਾ, ਪੋਹ ਦੀ ਠੰਡ ਅਤੇ ਝੜੀ ਲੱਗਣ ਹੋਣ ਕਰਕੇ ਸਾਰੇ ਰਸਤੇ ਨੱਕੋ ਨੱਕ ਪਾਣੀ ਨਾਲ ਭਰੇ ਹੋਏ ਸੀ। ਆਨੰਦਗੜ੍ਹ ਦਾ ਕਿਲ੍ਹਾ ਛੱਡਣ ਵਾਲੇ ਕਾਫਲੇ ਉੱਪਰ ਹਮਲਾਵਰ ਹਮਲਾ ਕਰਦੇ ਨੇ, ਉਹਨਾਂ ਦੀਆਂ ਕੀਮਤੀ ਵਸਤੂਆਂ ਵੀ ਖੋਹਦੇ ਨੇ, ਉਹਨਾਂ ਨੂੰ ਲੁੱਟਦੇ ਨੇ। ਰੋਪੜ ਵਾਲੇ ਰਸਤੇ ਉੱਪਰ ਹੜ੍ਹ ਵੀ ਆਇਆ ਹੋਇਆ, ਉੱਧਰੋਂ ਸਰਸਾ ਨਦੀ ਜੋ ਉਸ ਵੇਲੇ ਪੂਰੇ ਉਫਾਨ ਤੇ ਸੀ। ਜਦੋਂ ਹੀ ਕਾਫਲਾ ਸਰਸਾ ਨਦੀ ਦੇ ਨੇੜੇ ਪਹੁੰਚਦਾ ਹੈ ਤਾਂ ਰਾਤ ਵੇਲੇ ਮੁਗਲ ਫੌਜ ਜੋ ਹਜ਼ਾਰਾਂ ਦੀ ਗਿਣਤੀ ਉੱਪਰ ਸੀ, ਚੰਦ ਸਿੱਖਾਂ ਉੱਪਰ, ਚੰਦ ਗੁਰੂ ਦੇ ਪਿਆਰਿਆਂ ਉੱਪਰ ਟੁੱਟ ਪੈਂਦੀ ਹੈ। ਰਾਤ ਦੇ ਵੇਲੇ ਪੋਹ ਦੇ ਮਹੀਨੇ, ਅੰਤਾਂ ਦੀ ਠੰਡ, ਉੱਪਰੋਂ ਹਮਲਾਵਰ ਦਾ ਹਮਲਾ, ਢਿੱਡੋਂ ਭੁੱਖੇ ਭਾਣੇ ਸਿੰਘ ਬਹੁਤ ਹੀ ਹਿੰਮਤ ਦਲੇਰੀ ਨਾਲ ਲੜਦੇ ਨੇ ਤੇ ਦੁਸ਼ਮਣ ਦਾ ਸਾਹਮਣਾ ਕਰਦੇ ਨੇ। ਦੁਸ਼ਮਣਾਂ ਨੇ ਸਾਰੀਆਂ ਕਸਮਾਂ ਤੋੜ ਦਿੱਤੀਆਂ ਸਨ। ਦੁਸ਼ਮਣਾਂ ਨੇ ਯੁੱਧ ਨੀਤੀ ਦੇ ਵੀ ਨਿਯਮ ਤੋੜ ਦਿੱਤੇ। ਸਰਸਾ ਨਦੀ ਦੇ ਕੰਢੇ ਰਾਤ ਵੇਲੇ ਹੋਏ ਇਸ ਘਮਾਸਾਨ ਯੁੱਧ ਵਿੱਚ ਦਸ਼ਮੇਸ਼ ਪਿਤਾ ਜੀ ਦੇ ਸਿੰਘ ਲੜਦੇ ਲੜਦੇ ਸ਼ਹਾਦਤਾਂ ਦੇ ਜਾਮ ਪੀਂਦੇ ਗਏ।
ਬਹੁਤ ਸਾਰੇ ਬੱਚੇ, ਔਰਤਾਂ, ਬਹੁਤ ਸਾਰੀਆਂ ਧਾਰਮਿਕ ਪੋਥੀਆਂ, ਧਾਰਮਿਕ ਗ੍ਰੰਥ, ਜਿਨ੍ਹਾਂ ਦੀ ਰਚਨਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਵਿੱਤਰ ਹੱਥਾਂ ਨਾਲ, ਆਪਣੀ ਕਲਮ ਨਾਲ ਕੀਤੀ ਸੀ, ਹੜ੍ਹ ਦੇ ਪਾਣੀ ਵਿੱਚ ਰੁੜ੍ਹ ਗਏ। ਦਾ ਬਹੁਤ ਸਾਰਾ ਕੀਮਤੀ ਇਤਿਹਾਸ, ਜਿਨ੍ਹਾਂ ਨੂੰ ਗੁਰੂ ਜੀ ਨੇ ਆਪਣੀ ਕਲਮ ਨਾਲ ਕਲਮਬੱਧ ਕੀਤਾ, ਸਰਸਾ ਦਾ ਪਾਣੀ ਆਪਣੇ ਨਾਲ ਰੋੜ੍ਹ ਕੇ ਲੈ ਗਿਆ। ਸੰਗਤ ਜੀ, ਇਹ ਵੇਲਾ ਪਰਖ ਦਾ ਸੀ ਅਤੇ ਦੁਨੀਆ ਸਾਹਮਣੇ ਉਦਾਹਰਨ ਪੇਸ਼ ਕਰਨ ਦਾ ਵੀ ਸੀ ਕਿ ਕਿਸ ਤਰ੍ਹਾਂ ਗੁਰੂ ਜੀ ਦੇ ਸਿੰਘਾਂ ਨੇ ਲੜਦੇ ਹੋਏ ਸ਼ਹਾਦਤਾਂ ਪ੍ਰਾਪਤ ਕੀਤੀਆਂ, ਆਪਣਾ ਸਿਦਕੀ ਸਿੱਖ ਹੋਣ ਦਾ ਪ੍ਰਮਾਣ ਦਿੱਤਾ ਅਤੇ ਆਪਣੇ ਸਿੱਖ ਧਰਮ ਨੂੰ ਆਪਣੇ ਕੇਸਾਂ ਸੁਆਸਾਂ ਸੰਗ ਨਿਭਾਇਆ। ਇਸੇ ਹੀ ਸਥਾਨ ਉੱਪਰ ਦਸ਼ਮੇਸ਼ ਪਿਤਾ ਜੀ ਦਾ ਪੂਰਾ ਪਰਿਵਾਰ ਖੇਰੂ ਖੇਰੂ ਹੋ ਗਿਆ। ਗੁਰੂ ਜੀ 40 ਸਿੰਘਾਂ ਸਮੇਤ ਸ਼ਾਮ ਨੂੰ ਚਮਕੌਰ ਸਾਹਿਬ ਪੁੱਜਦੇ ਨੇ। ਇੱਥੇ ਸੰਸਾਰ ਦਾ ਅਨੋਖਾ ਯੁੱਧ ਹੋਇਆ। ਦਸ਼ਮੇਸ਼ ਪਿਤਾ ਜੀ ਦੇ ਇਕੱਲੇ ਇਕੱਲੇ ਇੱਕ ਇੱਕ ਸਿੰਘ ਨੇ ਸਵਾ ਸਵਾ ਲੱਖ ਫੌਜ ਦਾ ਟਾਕਰਾ ਕੀਤਾ। ਸਵਾ ਲੱਖ ਸੇ ਏਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਗੁਰੂ ਜੀ ਨੇ ਇਹਨਾਂ ਸ਼ਬਦਾਂ ਨੂੰ ਅਸਲੀ ਰੂਪ ਦਿੱਤਾ ਅਤੇ ਕੱਲੇ ਕੱਲੇ ਸਿੰਘ ਨੇ ਸਵਾ ਸਵਾ ਲੱਖ ਦੁਸ਼ਮਣ ਹਮਲਾਵਰਾਂ ਨੂੰ ਹਰਾਇਆ। ਗਿਣਤੀ ਦੀ ਅਹਿਮੀਅਤ ਤਾਂ ਉਦੋਂ ਆਪਣੇ ਆਪ ਮੁੱਕ ਜਾਂਦੀ ਹੈ ਜਦੋਂ ਮੁਰਸ਼ਿਦ ਆਖਦਾ ਹੈ, ਸਵਾ ਲੱਖ ਸੇ ਏਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ।